ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ mikereport ਦੇ ਨਾਲ, ਮੈਂ ਰਾਜਵਿੰਦਰ ਭੋਤਨਾ। ਪਿਛਲੇ ਦਿਨੀ ਚੰਡੀਗੜ੍ਹ ਜਾਣ ਵੱਲ ਜਿਹੜਾ ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਸੀ, ਇਸ ਨੂੰ ਜਿਹੜਾ ਸਰਕਾਰ ਵੱਲੋਂ ਬੜੀ ਸਖਤੀ ਦੇ ਨਾਲ ਜਿਹੜਾ ਉਹ ਰੋਕ ਦਿੱਤਾ ਗਿਆ। ਤਾਂ ਸਾਡੇ ਨਾਲ ਨੌਜਵਾਨ ਵਕੀਲ ਨੇ ਹਰਮਨਦੀਪ ਸਿੰਘ ਰਾਏ ਸਰ, ਉਹਨਾਂ ਨਾਲ ਇਸ ਮਸਲੇ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਹਰਮਨ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਸ ਤਰ੍ਹਾਂ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਪਹਿਲਾਂ ਕਿਸਾਨ ਆਗੂਆਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਹੋਈ ਆ, ਇੱਥੋਂ ਤੱਕ ਕਿ ਪਿੰਡ ਲੈਵਲ ਦੇ ਜਿਹੜੇ ਪ੍ਰਧਾਨ ਸੀ ਜਾਂ ਬਲਾਕ ਪੱਧਰ ਦੇ ਪ੍ਰਧਾਨ ਸੀ, ਉਹਨਾਂ ਦੀ ਵੀ ਜਿਹੜੀ ਗ੍ਰਿਫਤਾਰੀ ਹੋਈ ਆ। ਤਾਂ ਵੱਡੇ ਕਿਸਾਨ ਆਗੂ joginder ugrahan, ਜਿਸ ਤਰ੍ਹਾਂ ਦੱਸਿਆ ਜਾ ਰਿਹਾ ਹੈ ਵੀ ਇੱਕ ਫਿਲਮੀ ਸਟਾਈਲ 'ਚ ਗੱਡੀਆਂ ਲਾ ਕੇ ਉਹਨਾਂ ਨੂੰ ਘੇਰਿਆ ਗਿਆ ਤੇ ਗ੍ਰਿਫਤਾਰੀ ਹੋਈ ਆ। ਮਨਜੀਤ ਸਿੰਘ ਧਨੇਰ, ਉਹਨਾਂ ਨੂੰ ਵੀ ਜਿਹੜੀ ਉਹਨਾਂ ਦੇ ਕਾਡਰ ਦੇ ਵਿੱਚ ਹੀ ਕੋਸ਼ਿਸ਼ ਹੋਈ ਆ ਘੇਰਨ ਦੀ। ਤਾਂ ਸਖਤ ਨਾਕੇਬੰਦੀ ਹੋਈ ਆ, ਕਿਸਾਨਾਂ ਨੂੰ ਜਿਹੜਾ ਚੰਡੀਗੜ੍ਹ ਵੱਲ ਵਧਣ ਨਹੀਂ ਦਿੱਤਾ ਗਿਆ, ਪੂਰੀ ਪੁਲਿਸ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ। ਇਸ ਸਾਰੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਸਰਕਾਰ ਦੀ ਇਸ ਪਿੱਛੇ ਕੀ ਮਨਸ਼ਾ ਗੀ?
ਤੇ ਵਿੱਚ ਬੜਾ ਮਤਲਬ ਨਾ ਅਹਿਮ ਘਟਨਾਕ੍ਰਮ ਹੋਇਆ ਤਾਂ ਦੋ ਤਿੰਨ ਦਿਨਾਂ ਤੋਂ ਹੋਇਆ। ਉਧਰ meeting ਤੋਂ ਲੈ ਕੇ bhagwant maan ਉਹਨਾਂ ਦਾ ਵਾਕ ਆਊਟ ਕਰ ਜਾਣਾ meeting ਤੋਂ, ਮਤਲਬ ਕਿਸਾਨ ਲੀਡਰ ਸਰਕਾਰ ਦੀ meeting ਦਾ ਵਾਕ ਆਊਟ ਕਰਦੇ ਤਾਂ ਸੋਹਣੇ ਨੇ, ਪਰ ਇੱਕ ਸੀਐਮ ਕਿਸਾਨਾਂ ਦਾ ਵਾਕ ਆਊਟ ਕਰ ਜੇ, ਇਹ ਵੀ ਇੱਕ ਪਹਿਲੀ ਵਾਰੀ ਮੇਰੇ ਹਿਸਾਬ ਨਾਲ ਹੋਇਆ ਹੋਣਾ। ਤੇ ਇਹ ਸਾਰੇ ਚ ਨਾ ਜਿਹੜੀ ਪੰਜਾਬ ਸਰਕਾਰ ਆ ਉਹਦੇ ਰਵੱਈਏ ਦਾ ਅਹਿਮ ਮਸਲਾ ਗਾ ਕਿ ਉਹਨਾਂ ਨੇ ਪਹੁੰਚ ਲਈ ਆ ਪੂਰੀ kisan union ਦੇ ਖਿਲਾਫ। ਮਤਲਬ ਕਿ ਉਹ ਮੁੱਦੇ ਨੇ ਜਿਹੜੇ ਉਹਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਕਿ ਜੀ ਸਿਰਫ ਸੈਂਟਰ ਨਾਲ ਮੁੱਦੇ ਨੇ, ਉਹ ਸਾਰੇ ਉਹਨਾਂ ਦੇ ਮੰਗਾਂ ਨੇ, ਉਹ 'ਚ ਮੈਕਸੀਮਮ ਮੰਗਾਂ ਪੰਜਾਬ ਸਰਕਾਰ ਨਾਲ ਹੀ ਰਿਲੇਟਡ ਨੇ, ਚਾਹੇ ਉਹ ਨਵੀਂ ਖੇਤੀ ਨੀਤੀ ਹੋਵੇ, ਚਾਹੇ ਉਹ ਆਬਾਦਕਾਰਾਂ ਦੀ ਮਾਲਕੀ ਦਾ ਮਸਲਾ ਹੋਵੇ, ਚਾਹੇ ਪੰਜਾਬ ਦੇ ਪਾਣੀਆਂ ਦਾ ਮਸਲਾ ਹੋਵੇ, ਪ੍ਰਦੂਸ਼ਣ ਪ੍ਰਦੂਸ਼ਿਤ ਪਾਣੀਆਂ ਦਾ ਮਸਲਾ ਹੋਵੇ, ਇਹ ਸਾਰੀਆਂ ਮੰਗਾਂ ਉਹਨਾਂ ਦੇ ਮੰਗ ਪੱਤਰ 'ਚ ਹੈਗੀਆਂ ਨੇ। ਇਸ ਦੇ ਬਾਵਜੂਦ ਆ ਕੇ ਮੀਡੀਆ ਦੇ ਸਾਹਮਣੇ ਇਹ ਪੇਸ਼ ਕੀਤਾ ਗਿਆ ਕਿ ਇਹ ਤਾਂ ਸੈਂਟਰ ਨਾਲ ਮੰਗਾਂ ਸੀਗੀਆਂ, ਸਾਡੇ ਨਾਲ ਤਾਂ ਇਹਨਾਂ ਦੀਆਂ ਮੰਗਾਂ ਹੀ ਨਹੀਂ ਸੀ। ਤਾਂ ਪੰਜਾਬ ਸਰਕਾਰ ਦਾ ਇੱਕ ਪੂਰਾ ਜਿਹੜਾ ਤਾਨਾਸ਼ਾਹੀ ਵਾਲਾ ਕਹਿ ਲਓ ਤੇ ਜਾਂ ਕਿਸਾਨ ਵਿਰੋਧੀ, ਖਾਸ ਕਰ kisan union ਨੂੰ ਟਾਰਗੇਟ ਕਰਨ ਵਾਲਾ, ਜਿਹੜੀ kisan union ਦੀ ਸਿਆਸਤ, kisan ਯੂਨੀਅਨਾਂ ਦਾ ਜਿਹੜਾ ਇੱਥੇ ਪੰਜਾਬ ਦੇ ਵਿੱਚ ਕਿਸਾਨੀ ਮੰਗਾਂ ਨੂੰ ਲੈ ਕੇ ਇੱਕ ਦਬਦਬਾ ਵੀ ਬਣਿਆ ਹੋਇਆ ਗਾ, ਪ੍ਰਸ਼ਾਸਨ ਵੀ ਜਿਹਦੇ ਕਰਕੇ ਦਬਾਅ 'ਚ ਬਣਿਆ ਰਹਿੰਦਾ ਗਾ, ਤਾਂ ਉਹਦੇ ਉਲਟ ਪੂਰਾ ਇੱਕ ਸੋਚੀ ਸਮਝੇ ਤਰੀਕੇ ਨਾਲ ਅਟੈਕ ਲੱਗਦਾ ਇਹ। ਪਿਛਲੇ ਦਿਨਾਂ 'ਚ ਆਪਾਂ ਦੇਖਿਆ ਕਿ ਇੱਕ ਪੱਤਰਕਾਰ ਨੇ ਵੀ kisan ਯੂਨੀਅਨਾਂ ਨੂੰ ਬਿਨਾਂ ਕਿਸੇ ਜਥੇਬੰਦੀ ਨਾਂ ਲਏ ਸਾਰਿਆਂ ਨੂੰ ਇੱਕ ਤਰੀਕੇ ਨਾਲ ਮਤਲਬ ਅਟੈਕ ਕੀਤਾ ਸੀਗਾ। ਤਾਂ ਇੱਕ ਗੱਲ ਸਮਝ ਕਿ ਪੰਜਾਬ ਦੇ ਵਿੱਚ kisan ਯੂਨੀਅਨਾਂ ਦੇ ਵਿੱਚ ਠੀਕ ਆ, ਜਿੱਥੇ ਵੀ ਕੰਮ ਹੁੰਦਾ ਗਾ ਸਮੱਸਿਆਵਾਂ ਤਾਂ ਹੁੰਦੀਆਂ ਨੇ, ਆਪਣੇ ਕਹਿੰਦੇ ਸਮੱਸਿਆਵਾਂ ਨਹੀਂ ਹੈਗੀਆਂ, ਸਮੱਸਿਆਵਾਂ ਉਹਨਾਂ ਦੇ ਤਰੀਕਿਆਂ 'ਚ ਕਈ ਨੇ, ਪਰ ਜਿੱਥੋਂ ਜਿਹੜੇ ਨੁਕਤੇ ਤੋਂ ਜਿਹੜੇ ਗੱਲ ਦੀ ਤਕਲੀਫ ਅਫਸਰਸ਼ਾਹੀ ਨੂੰ ਹੋ ਰਹੀ ਆ ਜਾਂ ਸਰਕਾਰ ਨੂੰ ਹੋ ਰਹੀ ਆ, ਉਹਨਾਂ ਨੂੰ ਇਸ ਗੱਲ ਦੀ ਤਕਲੀਫ ਆ ਕਿ ਜਿਹੜੇ ਬਾਕੀ ਸੂਬਿਆਂ 'ਚ ਅਫਸਰਸ਼ਾਹੀ ਦੀ ਮਨਮਰਜ਼ੀ ਚੱਲਦੀ ਆ, ਇੱਥੇ ਅਫਸਰਸ਼ਾਹੀ ਦੇ ਉਲਟ ਉਲਟ ਕਿਸਾਨ ਯੂਨੀਅਨਾਂ ਦੇ ਰੂਪ ਦੇ ਵਿੱਚ ਲੋਕਾਂ ਦਾ ਇੱਕ ਦਬਾਅ ਰਹਿੰਦਾ ਗਾ, ਤਾਂ ਉਹ ਦਬਾਅ ਤੋਂ ਅਫਸਰਸ਼ਾਹੀ ਬਹੁਤ ਤੰਗ ਆ ਕਿ ਉਹਨਾਂ ਨੂੰ ਮਤਲਬ ਉਹਨਾਂ ਨੂੰ ਲੋਕਾਂ ਦੀ ਸੁਣਵਾਈ ਕਰਨੀ ਪੈਂਦੀ ਆ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤਾਂ ਉਹ ਇੱਕ ਸਾਰਾ ਜਿਹੜਾ ਤਬਕਾ, ਪੱਤਰਕਾਰ ਵੀ ਜਿਹੜੇ ਅਫਸਰਸ਼ਾਹੀ ਦੇ ਨੇੜੇ ਰਹਿੰਦੇ ਨੇ, ਸਰਕਾਰ ਦੇ ਨੇੜੇ ਰਹਿੰਦੇ ਨੇ, ਉਹ ਵੀ kisan union ਨੂੰ ਟਾਰਗੇਟ ਕਰ ਰਹੇ ਨੇ ਪਿਛਲੇ ਟਾਈਮ ਤੋਂ। kisan union ਦੀ ਪ੍ਰੈਕਟਿਸ ਦੇ ਵਿੱਚ ਉਹਨਾਂ ਦੇ ਜਿਹੜੇ ਕਮਜ਼ੋਰ ਪੱਖ ਨੇ ਉਹਨੂੰ ਉਭਾਰ ਕੇ ਸਾਰੀ kisan union ਦੀ ਮੂਵਮੈਂਟ ਨੂੰ ਹੀ ਮਤਲਬ ਉਹ ਨੈਗੇਟਿਵ ਰੂਪ ਦੇ ਵਿੱਚ ਪੇਸ਼ ਕਰ ਰਹੇ ਨੇ। ਤਾਂ ਇਸੇ ਚੱਲਦੇ ਜਿਹੜਾ ਇਹ ਘਟਨਾਕ੍ਰਮ ਹੋਇਆ, ਇਹਦੇ 'ਚ ਵੀ ਲੱਗਦਾ ਕਿ ਪੰਜਾਬ ਸਰਕਾਰ ਨੇ ਜਿਹੜਾ ਇਹ ਸਾਰਾ kisan union ਦੇ ਉਲਟ ਮਾਹੌਲ ਬਣਾਇਆ, ਉਹਨੂੰ BJP ਨੇ ਵੀ ਮਾਹੌਲ ਬਣਾਇਆ ਪਿਛਲੇ ਸਾਲ ਦੋ ਸਾਲ ਦੇ ਵਿੱਚ kisan union ਦੇ ਉਲਟ, ਜਿਹਦੇ ਕਰਕੇ ਪੰਜਾਬ ਸਰਕਾਰ ਨੂੰ, ਖਾਸ ਕਰਕੇ ਆਮ ਆਦਮੀ ਪਾਰਟੀ ਨੂੰ ਇਹ ਲੱਗਦਾ ਗਾ ਕਿ ਇੱਕ ਸ਼ਹਿਰੀ ਜਿਹੜਾ ਵੋਟਰ ਆ, ਖਾਸ ਕਰਕੇ ਵਪਾਰੀ ਵਰਗ ਆ, ਉਹ ਆਮ ਆਦਮੀ ਤੋਂ ਦੂਰ ਹੋ ਰਿਹਾ ਕਿ BJP ਤੋਂ ਨੇੜੇ ਜਾ ਰਿਹਾ। ਇਹ ਆਮ ਚਰਚਾ ਦੀ ਵੀ ਗੱਲ ਆ। ਤਾਂ ਉਹਨਾਂ ਨੇ kisan union ਦੇ ਉਲਟ ਸਖਤ ਸਟੈਂਡ ਲੈ ਕੇ ਉਸ ਵੋਟਰ ਨੂੰ ਮਤਲਬ ਜਿੱਤਣ ਦੀ ਕੋਸ਼ਿਸ਼ ਕੀਤੀ ਆ, ਤੇ ਇਸ ਤਰੀਕੇ ਨਾਲ ਉਹਨਾਂ ਨੇ ਉਹਦਾ ਪੂਰਾ ਕਿਸਾਨ ਵਿਰੋਧੀ ਜਿਹੜਾ ਚਿਹਰਾ ਗਾ ਉਹ ਨੰਗਾ ਕੀਤਾ ਗਾ। ਤੇ ਜਿਹੜੀ ਕਿਸਾਨ ਮੂਵਮੈਂਟ ਦੇ ਸਾਹਮਣੇ ਵੀ ਇੱਕ ਇਹ ਚੀਜ਼ ਆ ਜਿਹੜੀ ਉਹ ਚੈਲੰਜ ਦੇ ਰੂਪ ਦੇ ਵਿੱਚ ਸਾਹਮਣੇ ਆਈ ਆ।
ਇੱਕ bhagwant maan ਸਾਹਿਬ ਜਿਹੜੇ ਮੁੱਖ ਮੰਤਰੀ, ਉਹਨਾਂ ਨੇ ਜਿਹੜਾ ਟਵੀਟ ਵੀ ਕੀਤਾ ਵੀ ਕਿਸਾਨ ਜਿਹੜਾ ਸੜਕਾਂ ਰੋਕਦੇ ਨੇ, ਰੇਲਾਂ ਰੋਕਦੇ ਨੇ, ਜਾਂ ਜਿਹੜੀਆਂ ਗੈਸ ਪਾਈਪਲਾਈਨਾਂ ਜਾਂ ਜਿਹੜੇ ਰੋਡ ਨਿਕਲ ਰਹੇ ਨੇ ਵੀ ਉਹਨਾਂ ਨੂੰ ਰੋਕਦੇ ਨੇ ਤੇ ਇਹ ਵਿਕਾਸ ਦੇ ਵਿੱਚ ਅੜਿੱਕਾ ਲਾਉਂਦੇ ਨੇ। ਉਹ ਸਮੱਸਿਆ ਆਪਾਂ ਬਿਲਕੁਲ ਮੰਨਦੇ ਹਾਂ ਵੀ ਜਦੋਂ ਸੜਕਾਂ ਰੁਕਦੀਆਂ ਨੇ ਜਾਂ ਰੇਲਾਂ ਰੁਕਦੀਆਂ ਨੇ, ਇੱਕ ਆਮ ਪਬਲਿਕ ਨੂੰ ਤਾਂ ਖੱਜਲ ਖੁਆਰੀ ਹੁੰਦੀ ਆ। ਤਾਂ ਇਹ ਸਾਰੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ kisan union ਸਾਹਮਣੇ ਇਸ ਵਕਤ ਕੀ ਭਵਿੱਖ ਦੇ ਵਿੱਚ ਜਿਹੜੀਆਂ ਉਹ ਚੁਣੌਤੀਆਂ ਉਹ ਹੋਣਗੀਆਂ?
ਦੇਖੋ, ਇਹਦੇ 'ਚ ਦੋ ਗੱਲਾਂ ਨੇ। ਇੱਕ ਤਾਂ ਹੈਗਾ ਕਿ ਕੋਈ ਪ੍ਰੋਜੈਕਟ ਆ ਰਿਹਾ, ਉਹ ਪ੍ਰੋਜੈਕਟ ਲੋਕਾਂ ਦੀ ਮਰਜ਼ੀ ਤੋਂ ਬਿਨਾਂ ਥੋਪਿਆ ਜਾ ਰਿਹਾ ਤੇ ਉਹਤੇ ਕੋਈ ਸਹੀ ਮੁਆਵਜ਼ਾ ਨਹੀਂ ਮਿਲਿਆ, ਉਹਨੂੰ ਲੈ ਕੇ ਲੜਨਾ ਤਾਂ ਬੇਸਿਕਲੀ ਡੈਮੋਕ੍ਰੈਟਿਕ ਰਾਈਟ ਆ, ਉਹ ਉੱਥੋਂ ਦੇ ਸਥਾਨਕ ਲੋਕਾਂ ਦਾ, ਕਿਸਾਨਾਂ ਦਾ, ਸਭ ਦਾ ਰਾਈਟ ਆ। ਤੇ ਉਹਨੂੰ kisan union ਜੇ ਅਗਵਾਈ ਦਿੰਦੀਆਂ ਨੇ, ਉਹ ਤਾਂ kisan union ਦਾ ਕੰਮ ਆ, ਉਸੇ 'ਚ ਤਾਂ ਲੋਕਾਂ ਨੇ ਉਹਨਾਂ ਨੂੰ ਫੰਡ ਦਿੰਦੇ ਨੇ ਲੋਕਾਂ ਦੇ, ਉਹ ਜੇ ਉਹ ਲੋਕਾਂ ਦੇ ਨਾ ਮੰਗਾਂ ਮਸਲਿਆਂ ਤੇ ਪਹਿਰਾ ਨਹੀਂ ਦੇਣਗੇ ਤਾਂ ਉਹਨਾਂ ਦਾ ਮਤਲਬ ਕੀ ਆ? ਉਹਨੂੰ ਵਿਕਾਸ ਨਾਲ ਜੋੜਨਾ, ਇਹ ਤਾਂ ਫਿਰ ਜਿਹੜੀ ਗੱਲ ਸਾਰੀ ਹੀ, ਚਾਹੇ ਭਾਜਪਾ ਵੀ ਇਹੀ ਕਹਿੰਦੀ ਆ ਕਿ ਜਿਹੜਾ ਉਹਨਾਂ ਦਾ ਕਾਰਪੋਰੇਟ ਪੱਖੀ ਮਾਡਲ ਆ, ਜੇ ਉਹਨੂੰ ਕੋਈ ਚੈਲੰਜ ਕਰੂਗਾ ਤਾਂ ਵਿਕਾਸ ਵਿਰੋਧੀ ਹੋ ਗਿਆ ਉਹ। ਤਾਂ ਜੇ ਭਗਵੰਤ ਪੰਜਾਬ ਸਰਕਾਰ ਵੀ ਇਹੀ ਬੋਲੀ ਬੋਲਦੀ ਆ, ਤਾਂ ਫਿਰ ਉਹ ਜਿਹੜਾ ਲੋਕ ਇਲਜ਼ਾਮ ਲਾਉਂਦੇ ਨੇ ਕਿ ਉਹਨਾਂ ਦੀ ਬੀ ਟੀਮ ਹੀ ਨੇ, ਤਾਂ ਉਹਨਾਂ ਦੇ ਹੀ ਨੀਤੀ ਤੇ ਕੰਮ ਕਰਦੇ ਨੇ, ਤਾਂ ਉਹ ਵੀ ਸਾਫ਼ ਹੁੰਦਾ। ਦੂਜਾ ਪੱਖ ਹੈ ਜਿਹੜਾ ਸੜਕਾਂ ਰੋਕਣ ਵਾਲਾ ਲੈ ਕੇ, ਇਹਨੂੰ ਲੈ ਕੇ ਪਿਛਲੇ ਦੋ ਸਾਲ ਤੇ ਖਾਸ ਕਰਕੇ ਜਦੋਂ ਦਾ ਸ਼ੰਭੂ ਖਨੌਰੀ ਬਾਰਡਰ ਤੇ ਮੋਰਚੇ ਲੱਗੇ ਹੋਏ ਨੇ, ਉਦੋਂ ਤੋਂ ਲੈ ਕੇ ਇਹ ਗੱਲ ਦਾ ਬਹੁਤ ਰੌਲਾ ਪਾਇਆ ਜਾ ਰਿਹਾ ਹੈ ਕਿ kisan ਯੂਨੀਅਨਾਂ ਸੜਕਾਂ ਰੋਕਦੀਆਂ ਨੇ। ਤੇ ਇਹਦੇ ਕਰਕੇ ਇਹ ਗੱਲ ਸੱਚ ਵੀ ਆ ਕਿ ਸਮਾਜ ਦਾ ਇੱਕ ਵਰਗ, ਖਾਸ ਕਰਕੇ ਸ਼ਹਿਰੀ ਵਪਾਰੀ ਵਰਗ, kisan union ਦੇ ਉਲਟ ਵੀ ਹੋਇਆ ਗਾ, ਉਹਦੇ ਉਲਟ ਇੱਕ ਉਹਨੂੰ BJP ਨੇ ਉਹਦੇ ਉਲਟ ਪ੍ਰਚਾਰ ਕੀਤਾ ਤੇ ਉਹਨੂੰ ਆਪਦੇ ਵੱਲ ਜਿੱਤਣ ਦੀ ਕੋਸ਼ਿਸ਼ ਵੀ ਕੀਤੀ ਆ kisan union ਦੇ ਉਲਟ ਭੁਗਤਾ ਕੇ।
ਹੁਣ bhagwant maan ਸਰਕਾਰ ਵੀ ਉਹ ਜਿਹੜਾ ਇੱਕ ਪਹਿਲੂ ਆ ਕਿ kisan union ਦੇ ਇੱਕ ਇਸ ਤੌਰ ਤਰੀਕੇ ਤੋਂ ਕੁਝ ਲੋਕ ਪਰੇਸ਼ਾਨ ਹੁੰਦੇ ਨੇ, ਉਸੇ ਕਰਕੇ ਹੀ ਉਹ ਵੀ ਉਸ ਚਾਲ 'ਚ ਉਸ BJP ਦੀ ਪੈਰ 'ਚ ਪੈਰ ਧਰ ਰਹੇ ਨੇ। ਜਿਵੇਂ BJP ਦੀ ਪੈਰ 'ਚ ਪੈਰ ਧਰ ਕੇ ਆਮ ਆਦਮੀ ਵਾਲੇ ਜਾਂ ਕਈ ਵਾਰ CONGRESS ਵਾਲੇ, ਰਾਹੁਲ ਗਾਂਧੀ ਵੀ ਹਿੰਦੂਤਵ ਦੀ ਪੋਲਿਟਿਕਸ ਕਰਨ ਲੱਗ ਜਾਂਦੇ ਨੇ। ਇਹ ਉਸੇ ਤਰੀਕੇ ਦੀ ਗੱਲ ਆ ਕਿ ਤੁਸੀਂ BJP ਨੇ ਇੱਕ ਨੈਰੇਟਿਵ ਖੜਾ ਕਰਿਆ ਹੋਇਆ ਇੱਕ ਵਰਗ ਨੂੰ ਆਪਦੇ ਵੱਲ ਜਿੱਤਣ ਦੀ ਖਾਤਰ, ਤਾਂ ਤੁਸੀਂ ਉਸ ਨੈਰੇਟਿਵ ਦੇ ਵਿੱਚ BJP ਦਾ ਮੁਕਾਬਲਾ ਕਰਨ ਚੱਲੇ ਹੋ। ਤਾਂ ਉਹਦੇ 'ਚ ਹੋਣਾ ਕੀ ਆ ਕਿ ਇਹਨਾਂ ਤੋਂ BJP ਦਾ ਮੁਕਾਬਲਾ ਤਾਂ ਹੋਣਾ ਨਹੀਂ, ਇਹਨਾਂ ਕੋਲ ਜਿਹੜਾ ਆਪਦਾ ਵੋਟਰ ਆ, ਕਿਸਾਨ ਵੋਟਰ ਜਿਹੜਾ ਜਿਹੜਾ ਪੇਂਡੂ ਵੋਟਰ ਆ, ਜਿਹੜਾ ਜਿਹੜਾ ਖਾਸ ਕਰਕੇ ਜਿਹੜਾ ਜ਼ਿਆਦਾ ਆਮ ਆਦਮੀ ਵੱਲ ਝੁਕਾਅ ਜਿਹਦਾ ਹੁਣ ਤੱਕ ਦੋ ਹਜ਼ਾਰ ਬਾਈ 'ਚ ਵੀ ਵੱਡਾ ਯੋਗਦਾਨ ਸੀ ਜਿਹਦਾ ਜਿਤਾਉਣ 'ਚ, ਇਹਨਾਂ ਨੇ ਉਹ ਵੀ ਗਵਾ ਲੈਣਾ। ਮਤਲਬ ਜਿਹੜਾ ਆਪਦੇ ਪੱਲੇ ਆ ਉਹ ਵੀ ਗਵਾ ਲੈਣਾ, ਜਿਹੜਾ ਦੂਜੇ ਦਾ ਲੈਣ ਚੱਲੇ ਨੇ ਵੋਟ ਸ਼ੇਅਰ ਇਹ ਉਹ ਤਾਂ ਇਹਨਾਂ ਨੂੰ ਮਿਲਣਾ ਹੀ ਨਹੀਂ ਹੈਗਾ। ਉਹਦਾ ਆਲਰੇਡੀ ਉਹਦੇ ਮਗਰ ਤਾਂ ਉਹਨਾਂ ਨੂੰ ਫਿਰ ਸੈਂਟਰ ਵਾਲੀ ਸਰਕਾਰ, ਸੈਂਟਰ ਦੀ ਹਕੂਮਤ ਵੱਲ ਉਹਦਾ ਝੁਕਾਅ ਪਹਿਲੇ ਦਿਨ ਹੀ ਰਹਿੰਦਾ ਗਾ। ਤੇ ਦੂਜੀ ਗੱਲ ਜਿਹੜਾ kisan union ਦੇ ਸੋਚਣ ਦਾ ਮਸਲਾ ਜਾਂ ਕਿਸਾਨ ਲਹਿਰ ਦੇ ਸਾਹਮਣੇ ਸਵਾਲ ਆ ਕਿ ਜਿਹੜਾ ਸੜਕਾਂ ਰੋਕਣ ਦੇ ਨੈਰੇਟਿਵ ਨਾਲ ਤੁਹਾਡੇ kisan union ਦੇ ਉਲਟ ਨੈਰੇਟਿਵ ਆ, ਇਹ ਨੈਰੇਟਿਵ ਨੂੰ ਤਾਂ ਹੈਂਡਲ ਕਰਨਾ ਚਾਹੀਦਾ, ਉਹਨੂੰ ਹੈਂਡਲ, ਪਰ ਉਹਦੇ ਦਬਾਅ ਦੇ ਵਿੱਚ ਆ ਕੇ ਆਪਾਂ ਮੂਵਮੈਂਟ ਨੂੰ ਸਟੈਪ ਬੈਕ ਕਰ ਲਈਏ ਕਿ ਸਾਡੇ ਬਾਰੇ ਸਰਕਾਰ ਇਹ ਪ੍ਰਚਾਰ ਕਰ ਰਹੀ ਆ, ਇਸ ਕਰਕੇ ਅਸੀਂ ਮੂਵਮੈਂਟ ਦਾ ਪੈਂਤ ਦਾ ਸੜਕ, ਮਤਲਬ ਸੜਕਾਂ ਤੇ ਰੋਕਣਾ ਤਾਂ ਕਿਸੇ ਵੀ ਡੈਮੋਕ੍ਰੈਟਿਕ, ਮਤਲਬ ਜਿਹੜੇ ਆਪਾਂ ਕਹਿੰਦੇ ਜਿੱਥੋਂ ਡੈਮੋਕ੍ਰੇਸੀ ਸਾਡੇ ਤੇ ਆਈ ਵੀ ਆ ਯੂਰਪ ਦੇ ਵਿੱਚ ਹੋਈ ਆ, ਮਤਲਬ ਯੂਰਪ ਦੇ ਵਿੱਚ, ਅਮਰੀਕਾ ਦੇ ਵਿੱਚ ਉੱਥੇ ਵਿਰੋਧ ਪ੍ਰਦਰਸ਼ਨ ਕਰਨ ਦਾ ਸੜਕਾਂ ਤੇ ਆ ਕੇ ਦਾ ਤਰੀਕਾ। ਜੇ ਤੁਸੀਂ ਸੜਕਾਂ ਤੇ ਉਤਰਨ ਵਾਲੇ ਤਰੀਕੇ ਨੂੰ ਵੀ ਮਤਲਬ ਗਲਤ ਠਹਿਰਾ ਦੋਗੇ, ਮਤਲਬ ਫੇਰ ਲੋਕ ਤਾਂ ਫਿਰ ਘਰਾਂ 'ਚ ਵੜਨਗੇ। ਇਹ ਤਾਂ ਗੱਲ ਤਾਂ ਇਹ ਹੁੰਦੀ, ਗੱਲ ਤਾਂ ਬਹਿਸ ਤਾਂ ਇਹ ਹੁੰਦੀ ਆ ਕਿ ਜੀ ਲੋਕ ਤਾਂ ਇਹ ਤੋਂ ਪਹਿਲਾਂ ਤਾਂ ਇਹ ਬਹਿਸ ਸੀਗੀ ਕਿ ਹਥਿਆਰਬੰਦ ਲੜਾਈ ਦੀ ਥਾਂ ਤੇ ਜੀ ਜਨਤਕ ਲਹਿਰ ਉਸਾਰਨੀ ਚਾਹੀਦੀ ਆ। ਬਹਿਸ ਤਾਂ ਇਹ ਆ, ਸਰਕਾਰ ਵੀ ਕਹਿੰਦੀ ਆ ਕਿ ਡੈਮੋਕ੍ਰੈਟਿਕ ਪੀਸਫੁਲ ਤਰੀਕੇ ਨਾਲ ਪ੍ਰੋਟੈਸਟ ਕਰੋ।
ਕਿਸਾਨਾਂ ਕੋਲੇ ਫਿਰ ਸੁਣਵਾਈ ਜਦੋਂ ਕੋਈ ਨਹੀਂ ਹੁੰਦੀ, ਇੱਕ ਸੜਕਾਂ ਹੀ ਤਾਂ ਬਚਦੀਆਂ ਨੇ, ਉਸ ਤੋਂ ਬਿਨਾਂ ਕੋਈ ਜੇ ਕੋਈ ਹੋਰ ਹੈਗਾ ਸਮਾਧਾਨ ਤਾਂ ਉਹ ਤੁਸੀਂ ਦੱਸੋ। ਸੜਕਾਂ ਤੇ ਆ ਕੇ ਹੀ ਤਾਂ ਜਦੋਂ ਪ੍ਰਸ਼ਾਸਨ ਨਾਲ ਮੀਟਿੰਗਾਂ ਹੁੰਦੀਆਂ ਨੇ ਜਾਂ ਕੋਈ ਜਵਾਬਦੇਹੀ ਪ੍ਰਸ਼ਾਸਨ, ਫੇਰ ਹੀ ਤਾਂ ਕਿਸਾਨਾਂ ਦੀ ਗੱਲ ਸੁਣੀ ਜਾਂਦੀ ਹੈ ਜਾਂ ਕਿਸੇ ਵੀ ਤਬਕੇ ਦੀ।
ਬਿਲਕੁਲ।
ਜਦੋਂ ਉਸ ਕੋਈ ਆਵਾਜਾਈ ਦੇ ਵਿੱਚ ਵਿਘਨ ਪੈਂਦਾ ਤਾਂ ਹੀ ਕਿਸਾਨਾਂ ਦੀ ਵੀ ਇੱਕ ਮਜਬੂਰੀ ਹੈ ਨਾ। ਤੇ ਇਸ ਤੋਂ ਇਲਾਵਾ ਜੇ ਕੋਈ ਹੋਰ ਚਾਰਾ ਤਾਂ ਮੈਨੂੰ ਦਿਖਾਈ ਦਿੰਦਾ ਨਹੀਂ ਜੇ ਤਾਂ।
ਮਤਲਬ ਦੇਖੋ, ਇਸ ਗੱਲ ਨੂੰ ਇਹ ਟਰੈਪ 'ਚ ਫਸਣਾ ਨਹੀਂ ਚਾਹੀਦਾ, ਇਸ ਨੈਰੇਟਿਵ ਦਾ ਮੁਕਾਬਲਾ ਕਰਨਾ ਚਾਹੀਦਾ ਕਿ ਸੜਕਾਂ ਦੇ ਉੱਤਰ ਨਹੀਂ ਸਾਨੂੰ ਮਜਬੂਰ ਕਿਉਂ ਹੋਣਾ ਪੈਂਦਾ। ਹਾਂ, ਜੇ ਇਹਦੇ ਤੋਂ ਬਿਨਾਂ ਹੋਰ ਸੰਘਰਸ਼ ਦੇ ਰੂਪ ਨੇ, ਫਿਰ ਜਿਹੜਾ ਪ੍ਰਸ਼ਾਸਨ ਆ ਲੋਕਲ, ਜਿੱਥੇ ਡੀਸੀ ਕੰਪਲੈਕਸ ਆ, ਜਿੱਥੇ ਜਿੱਥੇ ਵੈਸੇ ਵੀ ਡੀਸੀ ਦਫ਼ਤਰਾਂ ਦੇ ਮੂਹਰੇ ਧਰਨੇ ਵੀ SKM ਕਾਲ ਦਿੰਦਾ ਗਾ, ਤਾਂ ਫਿਰ ਉਹਨਾਂ ਦੀ ਪੂਰੀ ਤਰ੍ਹਾਂ ਨਾਕਾਬੰਦੀ ਕਰਕੇ ਉਹਨਾਂ ਦਾ ਹੁੱਕਾ ਪਾਣੀ ਬੰਦ ਕਰਦੇ ਨੇ ਲੋਕ। ਇਹ ਵੀ ਇੱਕ ਪੁਰਾਣਾ ਇੱਕ ਰੂਪ ਰਿਹਾ। ਮਤਲਬ ਤੁਹਾਨੂੰ ਸਟੈਪ ਬੈਕ ਨਹੀਂ ਕਰਨ ਦੀ ਲੋੜ, ਤੁਹਾਨੂੰ ਸੰਘਰਸ਼ ਦੇ ਜਾਂ ਤਾਂ ਨਵੇਂ ਰੂਪ ਲੱਭੋ ਜਾਂ ਫਿਰ ਇਸ ਰੂਪ ਨੂੰ ਛੱਡਣ ਦੀ ਲੋੜ ਨਹੀਂ ਹੈਗੀ ਅਜੇ ਕਿ ਤੁਸੀਂ ਸਿਰਫ ਸਰਕਾਰ ਦੇ ਨੈਰੇਟਿਵ ਦੇ ਚੱਕਰ 'ਚ BJP ਵੋਟਾਂ ਵੱਧ ਲੈ ਜੂਗੀ, BJP ਇੱਥੇ ਵੋਟਾਂ ਬਣਾ ਜੂਗੀ ਦੂਜੇ ਹਿੱਸੇ ਦੇ ਵਿੱਚੋਂ, ਇਹ ਟਰੈਪ 'ਚ ਫਸ ਕੇ ਜੇ ਸੰਘਰਸ਼ ਤੋਂ ਹੀ ਪਿੱਛੇ ਹਟਣ ਲੱਗ ਗਏ ਤਾਂ ਇਹ ਰਾਹ ਸਾਨੂੰ ਮਤਲਬ ਸਾਡੀ ਮੂਵਮੈਂਟ ਨੂੰ ਖਤਮ ਕਰਨ ਵਾਲਾ ਰਾਹ ਗਾ, ਇਹ ਕੋਈ ਇਹਦਾ ਬਦਲ ਨਹੀਂ ਹੈਗਾ ਇਸ ਗੱਲ ਦਾ।
ਇੱਕ ਪਿਛਲੇ ਦਿਨੀ ਜਿਸ ਤਰ੍ਹਾਂ bhagwant maan ਸਰਕਾਰ ਨੇ ਕਿਹਾ ਵੀ ਜਿਹੜੇ ਨਸ਼ਾ ਖਤਮ ਕਰਨ ਦੀ ਇੱਕ ਮੁਹਿੰਮ ਚਲਾਈ ਆ ਨਸ਼ੇ ਵਿਰੁੱਧ, ਤਾਂ ਉਹਦੇ ਵਿੱਚ ਇੱਕ ਬੁਲਡੋਜ਼ਰ ਵੀ ਚਲਾਏ ਜਾ ਰਹੇ ਨੇ ਤੇ ਕੁਛ ਐਨਕਾਊਂਟਰ ਵੀ ਹੋਏ ਨੇ ਨਸ਼ਾ ਤਸਕਰਾਂ ਦੇ ਸਰਕਾਰ ਦੇ ਕਹਿਣ ਮੁਤਾਬਕ, ਤੇ ਉਹਨੂੰ ਜਿਹੜਾ ਭਗਵੰਤ ਮਾਨ ਦੀ ਟੀਮ ਵੱਲੋਂ ਸੋਸ਼ਲ ਮੀਡੀਆ ਦੇ ਇੱਕ ਹੈਂਡਲ ਤੇ ਪ੍ਰਚਾਰਿਆ ਵੀ ਜਾ ਰਿਹਾ। ਇਹ ਸਾਰੇ ਦੇ ਵਿੱਚ ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਐਸੇ ਵਕੀਲ ਹੋਣ ਦੇ ਨਾਤੇ ਵੀ ਇਹਦਾ ਕੋਈ ਕਾਨੂੰਨਨ ਹੱਲ ਹੈ ਜਾਂ ਨਹੀਂ ਹੈ, ਕਿ ਐਨਕਾਊਂਟਰ ਕਰਨਾ ਇਹ ਸਹੀ ਆ ਜਾਂ ਗਲਤ ਹੈ, ਜਾਂ ਇਸ ਦਾ ਕੀ ਹੱਲ ਹੋਣਾ ਚਾਹੀਦਾ? ਤੇ ਇਹ ਸਾਰੇ ਦੇ ਵਿੱਚ ਜਿਹੜੇ ਛੋਟੇ ਲੈਵਲ ਦੇ ਨਸ਼ਾ ਤਸਕਰ ਆ ਉਹ ਤਾਂ ਫੜੇ ਜਾ ਰਹੇ ਨੇ, ਤੇ ਵੱਡੇ ਤਸਕਰਾਂ ਨੂੰ ਹੱਥ ਕਦੋਂ ਪਾਵੇਗੀ ਸਰਕਾਰ?
ਤੇ ਇਹ ਜਿਹੜੀ ਸਾਰੀ ਗੈਰ ਕਾਨੂੰਨੀ, ਮਤਲਬ ਸੰਵਿਧਾਨ ਦੇ ਦਾਇਰੇ 'ਚ ਗੈਰ ਕਾਨੂੰਨ ਦੇ ਹਿਸਾਬ ਨਾਲ ਵੀ ਸਾਰੇ ਗੈਰ ਕਾਨੂੰਨੀ ਐਕਟੀਵਿਟੀਆਂ ਨੇ। ਐਨਕਾਊਂਟਰ ਆਮ ਤੌਰ ਤੇ ਆਪਾਂ ਨੂੰ ਪਤਾ ਕਿ ਜਿਹੜਾ ਐਨਕਾਊਂਟਰ ਹੁੰਦਾ ਉਹ ਫੇਕ ਐਨਕਾਊਂਟਰ ਹੁੰਦੇ ਨੇ, ਕੋਈ ਜੈਨੂਅਨ ਐਨਕਾਊਂਟਰ ਤਾਂ ਇੱਥੇ ਕੋਈ ਹੁੰਦਾ ਨਹੀਂ ਹੈਗਾ। ਤਾਂ ਫੇਕ ਐਨਕਾਊਂਟਰ ਦਾ ਜਿਹੜਾ ਇਹ ਇੰਡੀਅਨ ਸਟੇਟ ਦਾ ਓਵਰਆਲ ਕਰੈਕਟਰ ਹੀ ਹੈ, ਤਾਂ ਪੰਜਾਬ ਪੁਲਿਸ ਦਾ ਬਹੁਤ ਬਦਨਾਮ ਹੈ ਇਹਦਾ ਇਤਿਹਾਸ ਇਸ ਕੰਮ ਨੂੰ ਲੈ ਕੇ। ਤਾਂ ਉਹ ਪਿਛਲੇ ਟਾਈਮ ਦੇ ਵਿੱਚ ਇਹ ਕੰਮ ਉਹ ਲਗਾਤਾਰ ਕਰ ਰਹੇ ਨੇ। ਜਿਹੜਾ ਨਸ਼ੇ ਵਾਲਾ ਮਸਲਾ ਹੈਗਾ, ਨਸ਼ੇ ਵਾਲੇ ਮਸਲੇ ਦੇ ਵਿੱਚ ਕੋਈ ਇਹ ਜਿਹੜੇ ਜਿਹੜੇ ਲੋਕਾਂ ਦਾ ਐਨਕਾਊਂਟਰ ਕਰ ਰਹੇ ਨੇ, ਛੋਟੇ ਮੋਟੇ ਸਮਗਲਰਾਂ ਦਾ, ਛੋਟੇ ਮੋਟੇ ਨਸ਼ਾ ਵੇਚਣ ਵਾਲਿਆਂ ਦਾ, ਮਤਲਬ ਉਹ ਤਾਂ ਇੱਕ ਬੇਸਿਕਲੀ ਕਹਿ ਲਓ ਕਿ ਬਹੁਤ ਮਤਲਬ ਨਾ ਇੱਕ ਥੱਲੜਲਾ ਤਬਕਾ ਪੌੜੀ ਦਾ, ਜਿਹੜੇ ਪੌੜੀ ਦੇ ਇਸ ਪੈਰਾਮੀਟਰ ਦੇ ਵਿੱਚ ਉੱਪਰ ਬੈਠੇ ਨੇ ਵੱਡੇ ਵਪਾਰੀ ਜਾਂ ਵੱਡੇ, ਉਹਦੇ ਵਿੱਚ ਕੀ ਨੈਟਵਰਕ ਆ, ਦੇਖੋ ਉਹਦੀ ਤਾਂ ਕੋਈ ਨੈਕਸਸ, ਕਿੱਡਾ ਨੈਕਸਸ ਆ ਉਹ, ਮਤਲਬ ਬਾਰਡਰ ਤੋਂ ਵੀ ਟੱਪਦਾ, ਈਵਨ ਬਾਰਡਰ ਤੋਂ ਵੀ ਟੱਪਦਾ, ਉਹਦੇ ਤੇ ਕਿੰਨਾ ਆਇਆ ਕਿ ਜਿਹੜਾ ਜਿੱਥੇ ਫਾਰਮਾਸਿਊਟੀਕਲ ਸਾਰੀ ਇੰਡਸਟਰੀ ਆ, ਵੱਡੀ ਫਾਰਮਾਸਿਊਟੀਕਲ ਇੰਡਸਟਰੀ ਆ, ਉੱਥੋਂ ਆ ਰਿਹਾ ਹੈਗਾ ਜਿੰਨਾ ਸਿੰਥੈਟਿਕ ਨਸ਼ਾ ਤੇ ਬਾਰਡਰ ਨੂੰ ਆ ਰਿਹਾ, ਤੇ ਬਾਰਡਰ ਦੇ ਉੱਤੇ ਬੀਐਸਐਫ ਖੜੀ ਆ, ਸੈਂਟਰ ਦਾ ਕੰਟਰੋਲ ਆ, ਪੰਜਾਹ ਕਿਲੋਮੀਟਰ ਤੱਕ ਤੁਸੀਂ ਬੀਐਸਐਫ ਨੂੰ ਕੰਟਰੋਲ ਦੇ ਰੱਖਿਆ, ਤਾਂ ਵੀ ਜੇ ਉੱਥੇ ਸਮਗਲਿੰਗ ਹੋ ਰਹੀ ਆ ਤਾਂ ਫਿਰ ਬੀਐਸਐਫ ਨੂੰ ਜਵਾਬਦੇਹੀ ਕਦੋਂ ਬਣਾਊ?
ਨੈਕਸਸ ਵੱਡਾ ਹੈ।
ਸੈਂਟਰ ਸਰਕਾਰ ਦੇ ਅਫਸਰ ਕਦੋਂ ਜਵਾਬਦੇਹ ਬਣਨਗੇ? ਉਹਨਾਂ ਦੀ ਆਈਬੀ ਆ, ਉਹਨਾਂ ਦਾ ਨੈਟਵਰਕ ਆ, ਅੰਮ੍ਰਿਤਸਰ ਦੇ ਵਿੱਚ ਇੰਨੀ ਇੰਟੈਲੀਜੈਂਸੀ ਬੈਠੀ ਆ ਬਾਰਡਰ ਏਰੀਆ ਦੇ ਵਿੱਚ, ਤਾਂ ਉਹ ਇੰਟੈਲੀਜੈਂਸੀ ਦਾ ਜਵਾਬਦੇਹੀ ਕਿੱਥੇ ਬਣੂਗੀ? ਤੇ ਉਹ ਤਾਂ ਕਰਕੇ ਇਹ ਆ ਕਿ ਇਹ ਤਾਂ ਬੇਸਿਕਲੀ ਲੋਕਾਂ ਦੇ ਵਿੱਚ ਸਿਰਫ ਬੱਲੇ ਬੱਲੇ ਖੱਟਣ, ਵਾਹ ਵਾਹ ਖੱਟਣ ਦੇ ਚੱਕਰ 'ਚ, ਤੇ ਇੱਕ ਇਹਦੇ ਨਾਲ ਜਿਹੜਾ ਇੱਕ ਲੋਕ ਮਤਲਬ ਸਰਕਾਰ ਦੇ ਉਲਟ ਬੋਲਣ ਵਾਲੀਆਂ ਆਵਾਜ਼ਾਂ ਨੇ ਉਹਨੂੰ ਵੀ ਦਬਾਉਣ ਦਾ ਇੱਕ ਰਾਹ ਮਿਲ ਜਾਂਦਾ। ਮਤਲਬ ਆਪਾਂ ਨੂੰ ਪਤਾ ਕਿ ਇੱਥੇ ਪੁਲਿਸ ਕਿੰਨੀ ਕੁ ਇੱਥੇ ਸੰਵਿਧਾਨਕ ਤਰੀਕਿਆਂ ਨਾਲ ਕੰਮ ਕਰਦੀ ਆ ਜਾਂ ਕਾਨੂੰਨ ਦੇ ਜਾਂ ਜਮਹੂਰੀ ਤਰੀਕਿਆਂ ਨਾਲ ਕੰਮ ਕਰਦੀ ਆ ਪੰਜਾਬ ਪੁਲਿਸ, ਤੇ ਉੱਥੇ ਕਿਸੇ ਨੂੰ ਝੂਠੇ ਕੇਸ ਦੇ ਵਿੱਚ ਫਸਾਉਣਾ ਨਸ਼ੇ ਦੇ ਤੌਰ ਤੇ ਇੱਥੇ ਕਿੰਨਾ ਕੁ ਔਖਾ ਗਾ। ਤਾਂ ਇਹ ਉਸ ਵੱਲ ਨੂੰ ਰਾਹ ਖੋਲ੍ਹੇ ਜਾ ਰਹੇ ਨੇ। ਮਤਲਬ ਭਗਵੰਤ ਮਾਨ ਸਰਕਾਰ ਜੋਗੀ ਸਰਕਾਰ ਤੋਂ ਬੁਲਡੋਜ਼ਰ ਵਾਲਾ ਮਾਡਲ ਚੱਕ ਰਹੀ ਹੈ, ਇਨਕਾਊਂਟਰ ਵਾਲਾ ਮਾਡਲ ਤਾਂ ਇਹਨਾਂ ਕੋਲੇ ਆਪਦਾ ਹੀ ਹੈ, ਪੰਜਾਬ ਪੁਲਿਸ ਦਾ ਆਪਦਾ ਇਤਿਹਾਸ ਆ। ਤਾਂ ਮਤਲਬ ਭਗਵੰਤ ਮਾਨ ਸਰਕਾਰ ਪੂਰੇ ਤਰੀਕੇ ਨਾਲ ਉਹਦੀ ਜਿਹੜੀ ਲੋਕਾਂ ਦੀਆਂ ਉਹਦੇ ਤੇ ਉਮੀਦਾਂ ਸੀਗੀਆਂ, ਚਾਹੇ ਨਸ਼ੇ ਵਾਲੇ ਮਾਮਲੇ 'ਚ, ਚਾਹੇ ਉਹ ਬਾਕੀ ਫਰੰਟਾਂ ਦੇ ਉੱਤੇ, ਉਹ ਪੂਰੀ ਤਰ੍ਹਾਂ ਫੇਲ ਹੋ ਗਈ ਹੈ। ਤੇ ਹੁਣ ਉਹ ਲੋਕਾਂ ਨੂੰ ਮਤਲਬ ਗੁੰਮਰਾਹ ਕਰਕੇ ਇੱਕ ਗੁੰਮਰਾਹ ਵੀ ਕਰ ਰਹੇ ਨੇ, ਉਲਟਾ ਮਤਲਬ ਲੋਕਾਂ ਦੇ ਉੱਤੇ ਮਤਲਬ ਜਿਹੜਾ ਪੁਲਿਸ ਦਹਿਸ਼ਤ ਆ ਉਹ ਵਧਾ ਰਹੇ ਨੇ। ਤਾਂ ਇੱਕ ਪੁਲਿਸ ਸਟੇਟ ਬਣ ਰਹੀ ਆ ਪੰਜਾਬ ਪੁਲਿਸ, ਤੇ ਜਿਹੜੀ ਪੰਜਾਬ ਸਰਕਾਰ ਆ ਉਹ ਪੁਲਿਸ ਸਟੇਟ ਦੇ ਵਿੱਚ ਤਬਦੀਲ ਹੋ ਰਹੀ ਆ। ਤੇ ਇਹ ਜਿਹੜਾ ਟ੍ਰੈਂਡ ਆ ਇਹਨਾਂ ਦਾ, ਇਹ ਟ੍ਰੈਂਡ ਇਹਨਾਂ ਦਾ ਵੈਸੇ ਜੇ ਅੰਮ੍ਰਿਤਪਾਲ ਵਾਲੀ ਘਟਨਾ ਕਰਨ ਤੋਂ ਦੇਖੀਏ ਤਾਂ ਲਗਾਤਾਰ ਚੱਲ ਰਿਹਾ ਹੈਗਾ।
ਬੇਸਿਕਲੀ ਪਿਛਲੇ ਕਿਸਾਨ ਅੰਦੋਲਨ ਤੋਂ ਬਾਅਦ ਜਿਹੜਾ ਲੋਕਾਂ ਦੇ ਮਨਾਂ ਦੇ ਵਿੱਚ ਪੁਲਿਸ ਦੀ ਦਹਿਸ਼ਤ ਟੁੱਟੀ ਸੀ, ਉਹਨੂੰ ਦੁਬਾਰਾ ਬਰਕਰਾਰ ਕੀਤਾ ਜਾ ਰਿਹਾ ਲਗਾਤਾਰ ਪਿਛਲੇ ਦੋ ਸਾਲਾਂ ਤੋਂ। ਉਹ ਅੰਮ੍ਰਿਤਪਾਲ ਵਾਲੇ ਮਾਮਲੇ ਦੇ ਵਿੱਚ ਉਹ ਛੋਟੀ ਜਿਹੀ ਘਟਨਾਕ੍ਰਮ ਨੂੰ ਵਧਾ ਚੜਾ ਕੇ ਸਾਰੀ ਪੰਜਾਬ ਪੁਲਿਸ ਨੂੰ ਐਨ ਆਈ ਏ ਦੇ ਅੰਡਰ ਲਾ ਕੇ ਉਹ ਐਡਾ ਵੱਡਾ ਆਪਰੇਸ਼ਨ ਕਰਾਇਆ ਗਿਆ, ਪੈਰਾਮਿਲਟਰੀ ਇੱਥੇ ਬੁਲਾ ਕੇ। ਤਾਂ ਉਹ ਜਿਹੜੀ ਪੰਜਾਬ ਪੁਲਿਸ ਦੀ ਵਾਗਡੋਰ ਅਫਸਰਾਂ ਦੀ ਐਨ ਆਈ ਏ ਦੇ ਹੱਥ ਫੜਾਤੀ ਇਹਨਾਂ ਨੇ, ਉਦੋਂ ਹੋਮ ਮਿਨਿਸਟਰੀ ਸੈਂਟਰ ਦੀ ਹੱਥ ਫੜਾਤੀ, ਤਾਂ ਪੰਜਾਬ ਪੁਲਿਸ ਪੰਜਾਬ ਸਰਕਾਰ ਦੇ ਕੰਟਰੋਲ 'ਚ ਪੰਜਾਬ ਦੀ ਪੁਲਿਸ ਜਾਂ ਅਫਸਰਸ਼ਾਹੀ ਪੂਰੀ ਤਰ੍ਹਾਂ ਹੈ ਹੀ ਨਹੀਂ ਗੀ। ਜਿਹੜੀ ਪੰਜਾਬ ਦੀ ਕੋਈ ਵੀ ਪੁਲਿਸ ਆ ਇੱਥੇ, ਸਾਰੇ ਆਈ ਪੀ ਐਸ ਸਿਸਟਮ ਆ, I S system ਆ ਸਾਰਾ, ਯੂ ਤੇ ਸਾਰਾ ਸੈਂਟਰ, ਉਹਨਾਂ ਦਾ ਵੈਸੇ ਵੀ ਜਿਹੜਾ ਝੁਕਾਅ ਹੈਗਾ ਉਹ ਸੈਂਟਰ ਵੱਲ ਰਹਿੰਦਾ ਅਫਸਰਸ਼ਾਹੀ ਦਾ। ਤੇ ਇਹ ਸਰਕਾਰ ਆਪਦੇ ਆਪ ਦੇ ਵਿੱਚ ਇਹਨਾਂ ਕੋਲੇ ਆਪਦਾ ਤਾਂ ਕੋਈ ਵਿਜ਼ਨ ਹੈ ਹੀ ਨਹੀਂ। ਤਾਂ ਇਹ ਲਾਅ ਐਂਡ ਆਰਡਰ ਦੇ ਮਾਮਲੇ 'ਚ ਸੈਂਟਰ ਦੀ ਜਿਹੜੀ ਸਮਝਦਾਰੀ ਹੈ, ਸੈਂਟਰ ਦੀ ਜਿਹੜੀ ਨੈਸ਼ਨਲਿਸਟ ਪਾਲਿਸੀ ਆ, ਇਹ ਉਹਦੀ ਪੈਰ 'ਚ ਪੈਰ ਧਰਦੇ ਨੇ। ਤੇ ਇਹਨਾਂ ਕੋਲੇ ਆਪ ਦਾ ਕੋਈ ਪੰਜਾਬ ਨੂੰ ਲੈ ਕੇ ਲਾਅ ਐਂਡ ਆਰਡਰ ਦੇ ਮਾਮਲੇ 'ਚ ਵੀ ਜਾਂ ਬਾਕੀ ਮਾਮਲਿਆਂ 'ਚ ਵੀ ਕੋਈ ਵਿਜ਼ਨ ਨਹੀਂ, ਕਿਵੇਂ ਇਹਨਾਂ ਨੇ ਪੰਜਾਬ ਨੂੰ ਇੱਥੇ ਸਰਕਾਰ ਚਲਾਉਣੀ ਆ, ਕਿਵੇਂ ਗਵਰਨੈਂਸ ਦੇਣੀ ਆ, ਇਹਨਾਂ ਕੋਲੇ ਕੋਈ ਪਰਸਪੈਕਟਿਵ ਨਹੀਂ ਹੈਗਾ। ਤਾਂ ਇਹ ਅਫਸਰਸ਼ਾਹੀ ਇਹਨਾਂ ਦੇ ਉੱਤੇ ਹਾਵੀ ਆ। ਇਹ ਅਫਸਰਸ਼ਾਹੀ ਦੇ ਸਲਾਹ ਦੇ ਮੁਤਾਬਕ ਹੀ ਆਪਦੀ ਵੋਟ ਸ਼ੇਅਰ ਚੈੱਕ ਕਰ ਰਹੇ ਨੇ ਕਿ ਕਿਹੜੀ ਵੋਟਰ ਨੂੰ ਅਸੀਂ ਪ੍ਰਭਾਵ ਖੁਸ਼ ਕਰਨਾ, ਤੇ ਉਸ ਹਿਸਾਬ ਨਾਲ। ਪਰ ਇਹਨਾਂ ਦੇ ਪੰਜਾਬ ਪੰਜਾਬ ਆਮ ਆਦਮੀ ਪਾਰਟੀ ਦੇ ਹੱਥ ਦੇ ਵਿੱਚ ਕੁਝ ਨਹੀਂ ਹੋਣਾ, ਪਰ ਇਹ ਪੰਜਾਬ ਦੇ ਲੋਕਾਂ ਦਾ ਨੁਕਸਾਨ ਕਰ ਰਹੇ ਨੇ ਤੇ ਪੁਲਿਸ ਸਟੇਟ ਬਣਾ ਰਹੇ ਨੇ, ਅਫਸਰਸ਼ਾਹੀ ਨੂੰ ਮਜ਼ਬੂਤ ਕਰ ਰਹੇ ਨੇ, ਲੋਕਾਂ ਦੇ ਉੱਤੇ ਸਿਰ ਤੇ ਬਿਠਾ ਰਹੇ ਨੇ, ਤੇ ਅਲਟੀਮੇਟਲੀ ਇਹਦਾ ਫਾਇਦਾ ਭਾਜਪਾ ਨੂੰ ਤੇ ਸੈਂਟਰ ਸਰਕਾਰ ਨੂੰ ਹੋਣਾ।
ਧੰਨਵਾਦ ਜੀ।